ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ। ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਹੈ ਤੁਹਾਡੇ ਤੁਹਾਡੇ ਆਪਣੇ ਹੀ ਚੈਨਲ Sukhjeena ਤੇ। ਅੱਜ ਆਪਾਂ ਸਟੋਰੀ ਹੈਗੀ ਆਪਣੀ ਕੱਚ ਦੀਆਂ ਵੰਗਾਂ। ਚਲੋ ਫਿਰ, ਮੇਲੇ ਵਿੱਚ ਸਜੀਆਂ ਹੋਈਆਂ ਦੁਕਾਨਾਂ ਤੇ ਪਈਆਂ ਰੰਗ ਬਿਰੰਗੀਆਂ ਵੰਗਾਂ ਦੇਖ ਮਿੰਦੋ ਦਾ ਦਿਲ ਵੀ ਲਲਚਾ ਰਿਹਾ ਸੀ, ਪਰ ਰੋਜ਼ ਲੋਕਾਂ ਦੇ ਘਰਾਂ ਦਾ ਗੋਹਾ ਕੂੜਾ ਕਰਦਿਆਂ ਤੇ ਭਾਂਡੇ ਮਾਂਜਦਿਆਂ ਹੱਥਾਂ ਦੀ ਨਮੀ ਤਾਂ ਕਿਤੇ ਗੁਆਚ ਗਈ ਸੀ, ਪਰ ਦਿਲ ਦਾ ਚਾਅ ਅੱਜ ਜ਼ਿਆਦਾ ਹਾਵੀ ਹੋ ਗਿਆ ਸੀ ਤੇ ਮੈਲੀ ਜਿਹੀ ਲੀਰੋ ਲੀਰ ਹੋਈ ਚੁੰਨੀ ਦੇ ਇੱਕ ਲੜ ਨਾਲ ਬੰਨ੍ਹੇ ਦਸਾਂ ਦਸਾਂ ਦੇ ਕੁਝ ਨੋਟਾਂ 'ਚੋਂ ਦੋ ਨੋਟ ਕੱਢੇ ਤੇ ਦੋਵੇਂ ਹੱਥਾਂ ਵਿੱਚ ਥੋੜ੍ਹੀਆਂ ਥੋੜ੍ਹੀਆਂ ਚੂੜੀਆਂ ਪਵਾ ਲਈਆਂ ਤੇ ਚਾਅ ਨਾਲ ਛਣਕਾ ਕੇ ਦੇਖੀਆਂ ਤੇ ਦਿਲ ਖੁਸ਼ੀ ਨਾਲ ਨੱਚ ਉੱਠਿਆ। ਕਿੰਨੀਆਂ ਮਾਸੂਮ ਹੁੰਦੀਆਂ ਨੇ ਕੁਝ ਸੱਧਰਾਂ, ਛੋਟੀ ਜਿਹੀ ਚੀਜ਼ ਮਿਲੇ ਤਾਂ ਨੱਚ ਉੱਠਦੀਆਂ ਨੇ। ਤੁਰੀ ਜਾਂਦੀ ਦੇ ਹੱਥੀਂ ਪਾਈਆਂ ਵੰਗਾਂ ਦੀ ਛਣਕਾਰ ਜਦੋਂ ਕੰਨਾਂ ਵਿੱਚ ਪੈ ਰਹੀ ਸੀ ਤਾਂ ਮਨ ਕਿਤੇ ਦੂਰ ਉਡਾਰੀ ਮਾਰ ਗਿਆ ਤੇ ਬਚਪਨ ਚੇਤੇ ਆ ਗਿਆ, ਜਦੋਂ ਨਾਨੀ ਨੇ ਇਸੇ ਤਰ੍ਹਾਂ ਮੇਲੇ 'ਚੋਂ ਚੂੜੀਆਂ ਖਰੀਦ ਕੇ ਦਿੱਤੀਆਂ ਸੀ ਤੇ ਦੋਨੋਂ ਨਿੱਕੇ ਨਿੱਕੇ ਹੱਥਾਂ ਵਿੱਚ ਪਾਈਆਂ ਵੰਗਾਂ ਛਣਕਾ ਛਣਕਾ ਕੇ ਸਾਰਿਆਂ ਨੂੰ ਦਿਖਾਉਂਦੀ ਫਿਰਦੀ ਸੀ। ਹੁਣ ਨਾ ਤਾਂ ਨਾਨੀ ਰਹੀ ਸੀ ਤੇ ਨਾ ਹੀ ਮਾਂ, ਜੋ ਉਸ ਦੀਆਂ ਰੀਝਾਂ ਪੂਰੀਆਂ ਕਰਦੀ। ਮਾਂ ਤਾਂ ਉਸ ਨੂੰ ਡੋਲੀ ਪਾਉਣ ਤੋਂ ਪਹਿਲਾਂ ਹੀ ਸਿਵਿਆਂ ਦੇ ਰਾਹ ਤੁਰ ਪਈ ਤੇ ਬਾਪ ਨੇ ਵੀ ਸਿਰੋਂ ਬੋਝ ਲਾਹੁਣ ਲਈ ਬਿਨਾਂ ਕੁਝ ਦੇਖੇ ਪੁੱਛੇ ਵਿਆਹ ਤਾ। ਸਿਰੇ ਦਾ ਸ਼ਰਾਬੀ ਤੇ ਐਬੀ ਨਿਕਲਿਆ ਉਸਦੇ ਘਰ ਵਾਲਾ, ਅਕਸਰ ਹੱਥ ਚੁੱਕਣ ਤੋਂ ਵੀ ਗੁਰੇਜ਼ ਨਾ ਕਰਦਾ। ਸੱਸ ਸਹੁਰੇ ਨੇ ਸੋਚਿਆ ਸੀ ਕਿ ਵਿਆਹ ਤੋਂ ਬਾਅਦ ਸੁਧਰ ਜਾਊ, ਪਰ ਕੁਝ ਵੀ ਠੀਕ ਨਾ ਹੁੰਦਾ ਦੇਖ ਅੱਡ ਕਰਤਾ। ਕੰਮ ਕੋਈ ਕਰਦਾ ਨਹੀਂ ਸੀ, ਉਲਟਾ ਮਿੰਦੋ ਜੋ ਵੀ ਘਰਾਂ ਦੇ ਕੰਮ ਕਰਕੇ ਕਮਾ ਕੇ ਲਿਆਉਂਦੀ, ਕੁੱਟ ਮਾਰ ਕੇ ਖੋਹ ਲੈਂਦਾ ਤੇ ਸ਼ਰਾਬ 'ਚ ਉਡਾ ਦਿੰਦਾ। ਉਸ ਦੇ ਦਿਲ ਦੇ ਹਰ ਚਾਅ ਤੇ ਅਰਮਾਨ ਨੂੰ ਜਿਵੇਂ ਜੰਗਾਲ ਲੱਗ ਗਿਆ ਸੀ। ਆਪਣੇ ਘਰ ਵਾਲਾ ਮੋੜ ਮੁੜ ਕੇ ਘਰ ਦੇ ਸਾਹਮਣੇ ਪਹੁੰਚੀ ਤਾਂ ਘਰ ਵਾਲੇ ਨੂੰ ਘਰੇ ਵੇਖ ਚੁੱਪਚਾਪ ਵੰਗਾਂ ਨੂੰ ਚੁੰਨੀ ਹੇਠ ਲੁਕੋ ਲਿਆ ਤੇ ਅੰਦਰ ਰਸੋਈ ਵਿੱਚ ਜਾ ਵੜੀ। ਕੁਝ ਦੇਰ ਪੀੜ੍ਹੀ ਤੇ ਬੈਠੀ ਆਪਣੀਆਂ ਵੰਗਾਂ ਨੂੰ ਛਣਕਾ ਛਣਕਾ ਦੇਖੀ ਜਾ ਰਹੀ ਸੀ। ਖੁਸ਼ ਹੋ ਰਹੀ ਸੀ, ਕਿਉਂਕਿ ਕੁਝ ਅਧੂਰੀਆਂ ਰੀਝਾਂ 'ਚੋਂ ਇੱਕ ਮਸੀਂ ਤਾਂ ਪੂਰੀ ਹੋਈ ਸੀ। ਅੱਜ ਰੋਟੀ ਮਿਲਜੂ ਜਾਂ ਨਹੀਂ? ਬਾਹਰ ਮੰਜੇ ਤੇ ਪਿਆ ਉਸਦੇ ਘਰ ਵਾਲਾ ਸ਼ਰਾਬ ਦੇ ਨਸ਼ੇ ਵਿੱਚ ਉੱਚੀ-ਉੱਚੀ ਬੋਲ ਰਿਹਾ ਸੀ। ਬਣਾਉਣ ਲੱਗੀ ਆਂ ਬੱਸ। ਇੰਨਾ ਕਹਿ ਉਹ ਛੇਤੀ-ਛੇਤੀ ਖੁਦ ਨੂੰ ਸੰਭਾਲ ਰੋਟੀ ਟੁੱਕ ਕਰਨ ਲੱਗ ਪਈ।
ਕੁੱਤੀ ਰੰਨ ਪਤਾ ਨਹੀਂ ਕਿੱਥੇ ਅਵਾਰਾਗਰਦੀ ਕਰਦੀ ਆਈ ਏ। ਇੰਨਾ ਨਹੀਂ ਪਤਾ ਕਿ ਖਸਮ ਨੇ ਰੋਟੀ ਵੀ ਖਾਣੀ ਹੁੰਦੀ ਹੈ। ਇਹ ਬਾਕ ਮਿੰਦੋ ਦੇ ਕੰਨਾਂ ਨਾਲ ਟਕਰਾਈ, ਪਰ ਗੁੱਸਾ ਬੇਵੱਸੀ ਬਣ ਕੇ ਅੱਖਾਂ 'ਚੋਂ ਵਹਿ ਤੁਰਿਆ। ਇਹ ਤਾਂ ਰੋਜ਼ ਦਾ ਹੀ ਕੰਮ ਹੋ ਗਿਆ ਸੀ। ਤੜਾਕ! ਘਰ ਵਾਲੇ ਵੱਲੋਂ ਉਸ ਦੀ ਖੱਬੀ ਗੱਲ੍ਹ 'ਤੇ ਮਾਰੀ ਚਪੇੜ ਨੇ ਉਸ ਨੂੰ ਸਿੱਧੇ ਸਿੱਧੇ ਮੂੰਹ ਤਵੇ 'ਤੇ ਸੁੱਟ ਦੇਣਾ ਸੀ, ਜੇ ਉਹ ਖ਼ੁਦ ਨੂੰ ਨਾ ਸੰਭਾਲਦੀ। ਇਹ ਵੰਗਾਂ ਕਿੱਥੋਂ ਆਈਆਂ ਨੇ? ਇਹ ਹਾਰ ਸ਼ਿੰਗਾਰ ਕੀਹਦੇ ਲਈ? ਮੈਂ ਪੈਸੇ ਮੰਗਾਂ ਤਾਂ ਤੈਨੂੰ ਦੰਦਲਾਂ ਪੈ ਜਾਂਦੀਆਂ ਨੇ। ਜਦੋਂ ਇਸ ਨਾਲ ਵੀ ਸਬਰ ਨਾ ਆਇਆ ਤਾਂ ਉਸ ਨੇ ਕੋਲ ਪਿਆ ਘੋਟਣਾ ਚੁੱਕਿਆ ਤੇ ਦੋਨਾਂ ਹੱਥਾਂ ਵਿੱਚ ਪਾਈਆਂ ਵੰਗਾਂ ਬੇਰਹਿਮੀ ਨਾਲ ਭੰਨ ਦਿੱਤੀਆਂ। ਨਾਲ ਹੀ ਇੱਕ ਹੋਰ ਚਪੇੜ ਨੇ ਮਿੰਦੋ ਦੀਆਂ ਗੱਲ੍ਹਾਂ ਸੇਕ ਦਿੱਤੀਆਂ। ਥੱਪੜਾਂ ਤੇ ਮੁੱਕਿਆਂ ਦੀ ਬਰਸਾਤ ਜਿਹੀ ਹੋ ਗਈ ਉਸ 'ਤੇ। ਕੁਝ ਦੇਰ ਮਗਰੋਂ ਥੱਕ-ਹਾਰ ਮੰਜੇ 'ਤੇ ਜਾ ਪਿਆ ਤੇ ਘਰ ਵਿੱਚ ਉਸ ਦੇ ਘਰਾੜਿਆਂ ਦੀ ਆਵਾਜ਼ ਗੂੰਜਣ ਲੱਗ ਪਈ। ਇੱਕ ਵਹਿਸ਼ੀ ਖ਼ੁਦ ਨੂੰ ਮਰਦ ਹੋਣ ਦਾ ਭਰਮ ਪਾਲ ਆਰਾਮ ਨਾਲ ਸੌਂ ਰਿਹਾ ਸੀ ਤੇ ਇੱਕ ਮਜ਼ਲੂਮ ਔਰਤ ਹਉਕੇ ਭਰਦੀ ਹੋਈ ਟੁੱਟੀਆਂ ਹੋਈਆਂ ਵੰਗਾਂ ਦੇ ਰੂਪ 'ਚ ਜਿਵੇਂ ਆਪਣੀਆਂ ਖਿੱਲਰੀਆਂ ਹੋਈਆਂ ਸੱਧਰਾਂ ਦੇ ਟੁਕੜੇ ਇਕੱਠੀ ਕਰ ਰਹੀ ਸੀ, ਜਿਨ੍ਹਾਂ ਵਿੱਚੋਂ ਕੁਝ ਵੀਣੀ ਵਿੱਚ ਖੁੱਭ ਗਏ ਸਨ, ਪਰ ਜ਼ਖ਼ਮ ਤੇ ਲਹੂ-ਲੁਹਾਨ ਅਸਲ ਵਿੱਚ ਉਸ ਦੀ ਰੂਹ ਹੋ ਰਹੀ ਸੀ। ਧੰਨਵਾਦ। ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ। Thank you.